ਅਸੀਂ ਖੜੇ ਹਾਂ ਸਿਵਲ ਹਸਪਤਾਲ ਨਵਾਂਸ਼ਹਿਰ, ਸ਼ਹੀਦ ਭਗਤ ਸਿੰਘ ਨਗਰ। ਐਮਰਜੈਂਸੀ 24 ਘੰਟੇ, ਵਾਕਿਆ ਹੀ ਐਮਰਜੈਂਸੀ 24 ਘੰਟੇ ਆ, ਉਹ ਤੁਸੀਂ ਦੇਖ ਸਕਦੇ ਹੈਗੇ ਆ। ਔਰ ਸੜਕ ਦਾ ਤੁਸੀਂ ਹਾਲ ਦੇਖ ਸਕਦੇ ਆ। Nawanshahr Doaba YouTube channel ਤੇ ਇੱਥੇ ਅਸੀਂ ਆਏ ਸੀ ਕੰਮ, ਸੋਚਿਆ ਤੁਹਾਨੂੰ ਇੱਥੇ ਦੀ ਜਿਹੜੀ ਐਮਰਜੈਂਸੀ ਤੇ 24 ਘੰਟੇ ਲਿਖਿਆ ਆ, ਹਸਪੀਟਲ ਖੁੱਲਾ ਰਹਿੰਦਾ ਹੈਗਾ ਆ, ਪਰ ਇੱਥੇ ਹੋਰ ਐਮਰਜੈਂਸੀ ਕੀ ਹੈ, ਉਹ ਵੀ ਅਸੀਂ ਗੱਲਬਾਤ ਇੱਥੇ ਕਰਦੇ ਹੈਗੇ ਆ ਕਿ ਇੱਥੇ ਕਿਹੜੀ ਸਮੱਸਿਆ ਸਭ ਤੋਂ ਵੱਡੀ ਆ ਰਹੀ ਹੈਗੀ ਆ, ਉਹ ਤੁਹਾਨੂੰ ਦਿਖਾਲਦੇ ਆ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਤ ਦੀ ਇਹ ਵਿਸ਼ੇਸ਼ ਰਿਪੋਰਟ ਜਿਹੜੀ ਆ ਤੁਹਾਨੂੰ ਦਿਖਾਈ ਜਾ ਰਹੀ ਹੈ। ਤੁਹਾਡਾ ਭਾਜੀ?
ਜਸਵੀਰ ਸਿੰਘ।
ਕੀ ਕਰਦੇ ਹੋ ਤੁਸੀਂ?
ਅਸੀਂ ਆਟੋ ਚਲਾਉਂਦੇ ਹਾਂ ਮਹਾਰਾਜ।
ਆਟੋ ਚਲਾਉਂਦੇ ਆ। ਕਿਆ ਦਿੱਕਤ ਆ ਰਹੀ ਹੈ ਤੁਹਾਨੂੰ?
ਦਿੱਕਤ ਕਿਆ ਜੀ, ਮਰੀਜ਼ ਇੱਥੇ ਬਹੁਤ ਪਰੇਸ਼ਾਨ ਆ, ਕਿਸੇ ਦਾ ਆਪਰੇਸ਼ਨ ਹੋਇਆ, ਕਿਸੇ ਦਾ ਕੁਛ ਹੋਇਆ, ਉਹ ਡਿਲੀਵਰੀ ਕੇਸ ਆ, ਉਹ
ਮੈਂ ਕਹਿੰਦਾ ਡਿਲੀਵਰੀ ਕੇਸ ਤਾਂ
ਉਹ ਤਾਂ ਬਿਲਕੁਲ ਹੀ, ਕਈ ਕੇਸ ਤਾਂ ਰੋਡ ਤੇ ਰੋਡ ਤੇ ਹੋ ਗਏ ਆ।
ਰਸਤੇ 'ਚ ਹੀ ਹੋ ਜਾਂਦੇ ਹੋਣੇ ਆ।
ਇਹ 'ਚ ਕੋਈ ਕਹਿਣੇ ਵਾਲੀ ਗੱਲ ਨਹੀਂ।
ਕਿਉਂਕਿ ਜਿੱਦਾਂ ਖੱਡੇ ਹੈਗੇ ਆ।
ਹਾਂਜੀ, ਇਹ ਬਹੁਤ ਬੁਰਾ ਹਾਲ ਹੈ।
ਕਿੰਨਾ ਕੁ ਚਿਰ ਹੋ ਗਿਆ ਇਦਾਂ ਦੀ ਇਹ ਸਮੱਸਿਆ ਨੂੰ?
ਇਹ ਘੱਟ ਤੇ ਘੱਟ ਵੀ ਆ ਜ਼ਿਆਦਾ ਕਚਹਿਰੀਆਂ ਔਰ ਹਸਪੀਟਲ ਬਣਦਾ।
ਤਦ ਹੀ ਇਹ ਸਮੱਸਿਆ।
ਮੁੜ ਕੇ ਪ੍ਰਸ਼ਾਸਨ ਨੇ ਕੋਈ ਇੱਧਰ ਨੂੰ ਨਿਗਾਹ ਹੀ ਨਹੀਂ ਮਾਰੀ।
ਨਿਗਾਹ ਨਹੀਂ ਮਾਰੀ।
ਜੱਜ ਵੀ ਆਂਦੇ ਆ, ਕਚਹਿਰੀਆਂ ਨੂੰ ਵੀ ਸਾਲ ਹੋ ਗਿਆ ਚੱਲਦਿਆਂ ਨੂੰ, ਸਾਰੇ ਡੀਸੀ ਸਾਹਿਬ ਵੀ ਦੇਖਦੇ ਆ, ਪਰ ਇੱਧਰ ਪ੍ਰਸ਼ਾਸਨ ਜ਼ਿਲ੍ਹਾ ਆ ਜੀ।
ਨਹੀਂ ਨਹੀਂ, ਜ਼ਿਲ੍ਹਾ ਆ ਨਾਲੇ। ਜ਼ਿਲ੍ਹਾ ਆ।
ਪ੍ਰਸ਼ਾਸਨ ਨੇ ਅੱਖਾਂ ਹੀ ਮੀਟੀਆਂ ਆ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਇਹਨਾਂ ਤਜਿੰਦਰ ਆ ਜੀ।
ਤਜਿੰਦਰ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਰਾਪਾ ਡੱਬੇ ਤੋਂ ਜੀ।
ਰਾਏਪੁਰ ਡੱਬਾ। ਅਕਸਰ ਇੱਥੇ ਆਉਂਦੇ ਰਹਿੰਦੇ ਹੋ?
ਜੀ ਜੀ ਜੀ।
ਕੀ ਇੱਥੇ ਸਮੱਸਿਆ ਲੱਗਦੀ ਆ ਤੁਹਾਨੂੰ?
ਸਮੱਸਿਆ ਇਹੀ ਆ ਜੀ, ਟ੍ਰੈਫਿਕ ਦੀ ਸਮੱਸਿਆ ਜ਼ਿਆਦਾ ਹੈ ਜੀ ਇੱਥੇ।
ਨਹੀਂ, ਟ੍ਰੈਫਿਕ ਤੇ ਇੱਕ ਵੱਖਰੀ ਚੀਜ਼ ਹੁੰਦੀ, ਟ੍ਰੈਫਿਕ ਤੇ ਪੂਰੇ ਇੰਡੀਆ ਦੇ ਵਿੱਚ ਆ।
ਜੀ, ਜੀ।
ਪਰ ਮੇਨ ਸਮੱਸਿਆ ਕੀ ਆ ਰਹੀ ਆ?
ਰੋਡ ਦੀ ਆ ਜੀ, ਰੋਡ ਦੀ ਸਮੱਸਿਆ ਆ ਜਿਹੜੀ ਆ, ਜਿਹੜਾ ਬਹੁਤ ਦਿੱਕਤ ਆ ਰਹੀ ਆ।
ਦਿੱਕਤ ਆ ਰਹੀ ਹੈ।
ਹਾਂਜੀ।
ਮਤਲਬ ਇਹ ਰੋਡ ਨਹੀਂ ਬਣ ਰਿਹਾ।
ਰੋਡ ਨਹੀਂ ਬਣ ਰਿਹਾ ਜੀ, ਕਿੰਨਾ ਚਿਰ ਹੋ ਗਿਆ ਦੇਖਦਿਆਂ ਨੂੰ।
ਕਾਹਲੀ ਹੁੰਦੀ ਹੈ ਪੇਸ਼ੈਂਟ ਕਰਕੇ।
ਪੇਸ਼ੈਂਟ ਵੀ ਆ।
ਹਾਂਜੀ।
ਇੱਕ ਫਿਰ ਰੋਡ ਹੌਲੀ ਹੌਲੀ ਲਿਆ ਹੁੰਦਾ ਵੀ ਪੇਸ਼ੈਂਟ ਤਾਂ ਅੱਗੇ ਤਕਲੀਫ ਵਿੱਚ ਹੁੰਦਾ ਆ।
ਤੁਸੀਂ ਕੀ ਕੰਮ ਕਰਦੇ ਹੋ?
ਹਾਂਜੀ, ਮੈਂ ਤਾਂ ਹਾਊਸ ਵਾਈਫ ਹੀ ਹਾਂ।
ਅੱਛਾ, ਹਾਊਸ ਵਾਈਫ ਹੈਗੇ ਆ। ਤੇ ਕਹਿਣ ਦਾ ਮਤਲਬ ਹੈ ਕਿ ਸੜਕ ਵਿੱਚ ਖੱਡੇ ਜਾਂ ਖੱਡੇ ਵਿੱਚ ਸੜਕ ਦੇਖ ਰਹੇ ਹੋ ਤੁਸੀਂ?
ਸੜਕ ਹੀ ਖੱਡੇ ਦੇ ਵਿੱਚ ਬਣਾਈ ਹੋਈ ਆ ਜੀ।
ਇੱਕ ਮਿੰਟ ਜੀ, ਹਾਂਜੀ, ਕੀ ਨਾਮ ਹੈ ਤੁਹਾਡਾ?
ਰਜਿੰਦਰ ਕੁਮਾਰ।
ਤੁਸੀਂ ਇੱਥੇ ਕਿੱਦਾਂ ਆਏ ਸੀ?
ਮੇਰਾ ਆਪਰੇਸ਼ਨ ਹੋਇਆ ਪਿੱਤੇ ਦਾ ਜੀ।
ਕਿਹੜੀ ਜਗ੍ਹਾ ਤੋਂ ਆ?
ਹੀਮੇ ਤੋਂ ਜੀ।
ਹੀਮੇ ਤੋਂ।
ਹਾਂਜੀ ਹਾਂਜੀ।
ਤੇ ਇੱਥੇ ਤੁਸੀਂ ਹਸਪੀਟਲ ਕਦੋਂ ਆਏ ਆ?
ਮੈਂ ਵੀਰਵਾਰ ਹੀ ਆਇਆ ਸੀ ਜੀ।
ਵੀਰਵਾਰ ਆਏ ਸੀ ਤੇ ਅੱਜ ਸੋਮਵਾਰ ਹੋ ਗਿਆ ਨਾ?
ਹਾਂਜੀ ਹਾਂਜੀ।
ਤੇ ਇੱਥੇ ਕੀ ਸਮੱਸਿਆ ਆਉਣ ਲੱਗੇ ਲੱਗੀ ਤੁਹਾਨੂੰ?
ਸਮੱਸਿਆ ਰੋਡ ਦੀ ਹੈ ਜੀ, ਬਾਕੀ ਸਹੀ ਜਾਂਦਾ ਸਟਾਫ।
ਆਉਣ ਜਾਣ ਦੀ ਦਿੱਕਤ ਹੁੰਦੀ ਭਾਈ।
ਹਾਂਜੀ।
ਆਉਣ ਜਾਣ ਦੀ ਦਿੱਕਤ ਹੁੰਦੀ ਹੈ, ਜਿੱਦਾਂ ਹੁਣ ਘਰੋਂ ਆਈਦਾ, ਬਾਈਕ ਤੇ ਆਈਦਾ, ਫਿਰ ਉਹ ਖੱਡਿਆਂ ਦੇ ਵਿੱਚ ਤੁਹਾਨੂੰ ਪਤਾ ਆਪਣਾ ਵੀ ਨੁਕਸਾਨ ਆ ਤੇ ਗੱਡੀ ਦਾ ਵੀ ਨੁਕਸਾਨ।
ਗੱਡੀ ਦਾ ਵੀ ਤੇ ਨੁਕਸਾਨ ਆ, ਤੇ ਚਲੋ ਗੱਡੀ ਦਾ ਨੁਕਸਾਨ ਤੇ ਬੰਦਾ ਭਰਪਾਈ ਕਰ ਲਏਗਾ।
ਹਾਂਜੀ।
ਲੇਕਿਨ ਉਹ ਵੀ ਨਹੀਂ ਹੁੰਦੀ ਹੈਗੀ।
ਆਪਣਾ ਵੀ ਨੁਕਸਾਨ ਹੋ ਗਿਆ, ਹੱਡੀ ਟੁੱਟ ਗਈ, ਡੈਕ ਕਿਤੇ ਸੱਟ ਲੱਗ ਗਈ, ਕਿੱਥੇ ਜਾਊਗਾ ਬੰਦਾ?
ਕਿੱਥੇ ਜਾਊਗਾ ਬੰਦਾ?
ਹਾਂਜੀ।
ਔਰ ਆਹ ਤੁਸੀਂ ਵੈਸੇ ਉਸ ਲਈ ਇੱਕ ਮੈਨੂੰ ਲੱਗਦਾ ਕਿ ਐਂਬੂਲੈਂਸ ਵੀ ਇੱਥੇ ਖੜੀ ਹੈਗੀ ਆ ਤੇ ਇਹ ਤੇ
ਸਹੀ ਲਿਆਉਂਦਾ ਫਿਰ, ਮਤਲਬ ਐਂਬੂਲੈਂਸ ਜੇ ਇੱਥੋਂ ਪੈ ਕੇ ਜਾਵੇ ਨਾ ਗਾਂਹ।
ਮਤਲਬ ਉਹੀ ਮੈਂ ਦੱਸ ਰਿਹਾ ਨਾ ਕਿ ਐਂਬੂਲੈਂਸ ਵੀ ਇੱਥੇ ਖੜੀ ਹੋਈ ਹੈਗੀ ਆ।
ਠੀਕ ਠਾਕ ਆਉਂਦਾ ਵੀ ਇੱਥੋਂ ਐਂਬੂਲੈਂਸ
ਇੱਥੇ ਪਈ ਐਂਬੂਲੈਂਸ ਦੇ ਵਿੱਚ ਜਾਵੇ। ਇਹ ਜਿਸ ਤਰੀਕੇ ਨਾਲ ਇਹ ਸੜਕ ਨਹੀਂ ਬਣ ਰਹੀ, ਉਸ ਤੋਂ ਤਾਂ ਇਹੀ ਲੱਗਦਾ ਹੈਗਾ ਆ ਕਿ ਜੇ ਕੋਈ ਗੱਲਬਾਤ ਹੁੰਦੀ, ਐਂਬੂਲੈਂਸਾਂ ਵੀ ਕੋਲ ਖੜੀਆਂ ਹੋਈਆਂ ਨੇ।
ਹਾਂਜੀ, ਇਹ ਤਾਂ ਹੈ।
ਸਕਦੇ ਆ ਇੱਥੇ ਆਟੋ ਵਗੈਰਾ ਜਿਹੜੇ ਲੱਗੇ ਹੋਏ ਆ। ਹੋਰ ਜੀ ਸਰਦਾਰ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਕਿਹੜੀ ਜਗ੍ਹਾ ਤੋਂ?
ਇੱਥੇ ਨਵੇਂ ਸ਼ਹਿਰੇ ਚਲਾ ਰਹੇ ਜੀ ਆਟੋ।
ਨਵਾਂ ਸ਼ਹਿਰ ਆਟੋ ਚਲਾ ਰਹੇ ਆ?
ਹਾਂਜੀ।
ਤੇ ਕੀ ਸਮੱਸਿਆ ਆਉਂਦੀ ਤੁਹਾਨੂੰ ਇੱਥੇ?
ਸਮੱਸਿਆ ਤਾਂ ਰੋਡ ਦੀ ਜ਼ਿਆਦਾ ਆ, ਸਭ ਤੋਂ ਜ਼ਿਆਦਾ ਸਮੱਸਿਆ ਜੀ।
ਕਿੰਨਾ ਕੁ ਚਿਰ ਹੋ ਗਿਆ?
ਮਰੀਜ਼ ਜਿਹੜਾ ਵਿਚਾਰਾ ਆਉਂਦਾ, ਹਾਏ ਕਲੱਪ ਕਰਦਾ ਜਾਂਦਾ, ਬਹੁਤ
ਨਹੀਂ, ਹਾਏ ਕਲੱਪ ਇਹ ਟੋਇਆਂ ਦੇ ਕਾਰਨ ਕਰਦਾ?
ਟੋਏ ਟੁੱਬ ਬਹੁਤ ਆ ਜੀ, ਟੋਏ ਥੋੜੇ ਥੋੜ੍ਹਾ।
ਨਹੀਂ, ਮੈਂ ਸੋਚਿਆ ਵੀ ਪਤਾ ਨਹੀਂ ਉਹਨੂੰ ਸਮੱਸਿਆ ਹੁੰਦੀ ਆ ਤਾਂ।
ਸਮੱਸਿਆ ਜਿਹੜਾ ਬਿਮਾਰ ਤਾਂ ਬੰਦਾ ਹੁੰਦਾ ਹੀ ਆ, ਪਰ ਉਹਨੂੰ ਜਦ ਟੋਏ ਟਿੱਬੇ ਜਾਣਾ ਤਾਂ ਫਿਰ ਸਮੱਸਿਆ
ਜਿਹਨੂੰ ਕਹਿੰਦੇ ਆ ਉਹ ਲੱਗਦੇ ਆ ਦੂਸਰੇ ਹਾਂ, ਝਟਕੇ ਲੱਗਦੇ ਆ।
ਝਟਕੇ ਲੱਗਦੇ ਆ। ਹਾਂਜੀ, ਹਾਂਜੀ।
ਜਾਣੀ ਕਹਿਣ ਦਾ ਮਤਲਬ ਆ, ਬਾਕੀ ਰੋਡ ਸਹੀ ਆ ਮੇਨ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਜਦੋਂ ਹਸਪਤਾਲ ਦੇ ਅੰਦਰ ਆਉਣ ਲੱਗਦੇ ਆ, ਤਾਂ ਮਰੀਜ਼ ਨੂੰ ਤਾਂ ਝਟਕਾ ਪਹਿਲਾਂ ਬਿਮਾਰੀ ਦਾ ਲੱਗਾ, ਇੱਕ ਝਟਕਾ ਹੋਰ ਲੱਗਣਾ ਸ਼ੁਰੂ ਹੋ ਜਾਂਦਾ।
ਇੱਥੇ ਪ੍ਰੋਬਲਮ। ਬਿਲਕੁਲ ਜੀ, ਬਿਲਕੁਲ, ਬਿਲਕੁਲ।
ਠੀਕ ਹੈ। ਇਹ ਤੁਸੀਂ ਹਾਲਾਤ ਦੇਖ ਸਕਦੇ ਆ, ਆਹ ਗੱਡੀ ਆ ਰਹੀ ਆ ਔਰ ਦੇਖੋ ਤੁਸੀਂ, ਔਰ ਟੋਏ ਜਿਹੜੇ ਹੈਗੇ ਆ ਥਾਂ ਥਾਂ ਦੇ ਉੱਪਰ ਜਿਹੜੇ ਆ ਉਹ ਪਏ ਹੋਏ ਹੈਗੇ ਆ। ਔਰ ਟੋਏ ਵੀ ਜਾਂ ਤਾਂ ਸੜਕਾਂ ਦੇ ਵਿੱਚ ਟੋਏ ਨੇ ਜਾਂ ਟੋਇਆਂ ਦੇ ਵਿੱਚ ਸੜਕ ਤੁਸੀਂ ਕਹਿ ਸਕਦੇ ਆ। ਇਹ ਸਿਵਲ ਹਸਪਤਾਲ ਨਵਾਂਸ਼ਹਿਰ ਜਿਹੜਾ ਸ਼ਹੀਦ ਭਗਤ ਸਿੰਘ ਨਗਰ ਆ, ਉਸ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹੈਗੇ ਆ। ਟੋਏ ਤੁਸੀਂ ਦੇਖ ਸਕਦੇ ਆ ਵੀ ਕੋਈ ਜਗ੍ਹਾ ਐਸੀ ਬਚੀ ਹੀ ਨਹੀਂ ਹੈਗੀ। ਥਾਂ ਥਾਂ ਦੇ ਵਿੱਚ ਜਿਹੜੇ ਆ ਇਹ ਖੱਡੇ ਜਿਹੜੇ ਆ ਬਣੇ ਹੋਏ ਆ। ਬਹੁਤ ਵਾਰ ਚੈਨਲਾਂ ਨੇ ਇਹ ਖਬਰਾਂ ਲਗਾਈਆਂ ਹੈਗੀਆਂ, ਪਰ ਜਿਹਨੂੰ ਕਹਿੰਦੇ ਆ ਕਿ ਇੱਕ ਕੰਨ ਦੇ ਵਿੱਚੋਂ ਸੁਣੀ ਤਾਂ ਦੂਜੇ ਕੰਨ ਦੇ ਵਿੱਚੋਂ ਕੱਢ ਦਿੱਤੀ ਆ। ਗੱਡੀ ਆ ਰਹੀ ਆ, ਤੁਸੀਂ ਦੇਖ ਸਕਦੇ ਆ ਕਿ ਉਹ ਕਿਸ ਕਿਸ ਤਰ੍ਹਾਂ ਆ ਹੈਗੀ ਆ। ਇੱਕ ਪਾਸਾ ਚੱਕਿਆ ਹੀ ਜਾਂਦਾ ਆ ਉਹਦਾ, ਟੋਏ ਇੰਨੇ ਜਿਹੜੇ ਡੂੰਘੇ ਹੈਗੇ ਆ, ਲੇਕਿਨ ਇੱਕ ਪਾਸਿਓਂ ਗੱਲ ਸੁਣ ਲਈ ਤੇ ਦੂਸਰੇ ਕੰਨ ਦੇ ਵਿੱਚੋਂ ਕੱਢ ਦਿੱਤੀ ਹੈਗੀ ਆ। ਪਰ ਫਿਰ ਜਿਹੜੇ ਸੜਕਾਂ ਦੇ ਉੱਪਰ ਲੋਕਾਂ ਦੇ ਚਲਾਨ ਕੱਟੇ ਜਾਂਦੇ ਆ, ਇਸ ਦਾ ਚਲਾਨ ਕੌਣ ਕੱਟੇਗਾ, ਇਹ ਵੀ ਇੱਕ ਸਵਾਲ ਆ। ਜਿਹੜਾ ਸਰਕਾਰੀ ਹਸਪਤਾਲ ਆ, ਇਸ ਦੇ ਨਾਲ ਹੀ ਜਿਹੜਾ ਹੈਗਾ ਨਿਆਇਕ ਅਦਾਲਤਾਂ ਸ਼ਹੀਦ ਭਗਤ ਸਿੰਘ ਨਗਰ। ਬਿਲਡਿੰਗ ਬਹੁਤ ਹੀ ਖੂਬਸੂਰਤ ਬਣੀ ਹੋਈ ਹੈਗੀ ਆ, ਪਰ ਇੱਥੇ ਵੀ ਤੁਸੀਂ ਸੜਕ ਦਾ ਹਾਲ ਦੇਖ ਸਕਦੇ ਹੈਗੇ ਆ ਕਿ ਹਾਲਤ ਤੁਸੀਂ ਦੇਖ ਸਕਦੇ ਆ ਕਿ ਕਿੰਨੀ ਮਾੜੀ ਹੈਗੀ ਆ। ਇੱਥੇ ਲਿਖਿਆ ਵੀ ਹੋਇਆ, ਇੱਥੇ ਕਾਰ ਅਤੇ ਕੋਈ ਵੀ ਵਹੀਕਲ ਖੜਾ ਕਰਨਾ ਸਖਤ ਮਨ੍ਹਾ ਹੈ। ਵਾਕਿਆ ਜੀ ਉਹ ਮਨ੍ਹਾ ਤੇ ਕਰਨਾ ਹੀ ਚਾਹੀਦਾ ਹੈਗਾ, ਕਿਉਂਕਿ ਇਹ ਸੜਕ ਹੈਗੀ ਆ, ਉਹ ਤੇ ਅੰਦਰੇ ਖੜੇ ਕਰਨੇ ਚਾਹੀਦੇ ਹੈਗੇ ਆ। ਜੋ ਸਰਕਾਰੀ ਹਦਾਇਤਾਂ ਆ, ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈਗੀ ਆ। ਪਰ ਤੁਹਾਨੂੰ ਇਹ ਸਰਕਾਰੀ ਹਸਪਤਾਲ ਦੇ ਉੱਪਰ ਜੋ ਇਹ ਸੜਕ ਦਾ ਹਾਲ ਹੈਗਾ ਆ, ਜਿਸ ਤਰ੍ਹਾਂ ਕਿ ਉਹਨਾਂ ਦੇ ਦੱਸਣ ਮੁਤਾਬਕ ਆ, ਤੁਸੀਂ ਦੇਖ ਪਾ ਰਹੇ ਹੋ, ਆ ਵਹੀਕਲ ਆ ਰਹੇ ਆ, ਉਹ ਵੀ ਅਸੀਂ ਤੁਹਾਨੂੰ ਦਿਖਾ ਰਹੇ ਆ ਕਿ ਉਹਨਾਂ ਦੀ ਸਪੀਡ ਕਿੰਨੀ ਕੁ ਆ ਤੇ ਉਹ ਬੰਦਾ ਕਿੱਧਰੋਂ ਕੱਢ ਕੇ ਲੈ ਕੇ ਜਾਏਗਾ ਮੋਟਰਸਾਈਕਲ ਨੂੰ ਜਾਂ ਕਿਸੇ ਵਾਹਨ ਨੂੰ ਕਿੱਧਰੋਂ ਲੈ ਕੇ ਜਾਣਗੇ। ਔਰ ਇਹ ਤੁਸੀਂ ਹਾਲਤ ਜਿਹੜੀ ਆ ਦੇਖ ਪਾ ਰਹੇ ਹੋ, ਵਾਕਿਆ ਹੀ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਜ਼ਿਲ੍ਹਾ ਪੱਧਰੀ ਸਰਕਾਰੀ ਹਸਪੀਟਲ ਹੋਵੇ, ਉਹ ਵੀ ਜ਼ਿਲ੍ਹੇ ਦਾ ਹਸਪਤਾਲ ਹੋਵੇ, ਪਰ ਉੱਥੇ ਦੀ ਜਿਹੜੀ ਸੜਕ ਹੈਗੀ ਆ, ਉਸ ਦੇ ਹਾਲਾਤ ਇਹ ਹੋਣ, ਮਰੀਜ਼ ਨਾਲੋਂ ਵੱਧ ਤੇ ਇਹ ਸੜਕ ਬਿਮਾਰ ਪਈ ਆ।
ਔਰ ਇਹ ਤੁਸੀਂ ਦੇਖ ਪਾ ਰਹੇ ਹੋ। ਭਾਜੀ, ਤੁਸੀਂ ਕਿੱਥੋਂ ਆਨੇ ਹੋ? ਭਾਜੀ, ਤੁਹਾਡਾ ਕੀ ਨਾਮ ਆ?
ਜਸਵੀਰ ਸਿੰਘ ਜੀ।
ਜਸਵੀਰ ਸਿੰਘ ਜੀ, ਕਿਹੜੀ ਜਗ੍ਹਾ ਤੋਂ ਆ ਤੁਸੀਂ?
ਲੰਗੜੋਏ ਤੋਂ ਜੀ।
ਕੀ ਕਹਿਣਾ ਚਾਹੋਗੇ ਆ ਸੜਕ
ਅਸੀਂ ਤਾਂ ਕਹਿੰਦੇ ਅੱਧਾ ਮਰੀਜ਼ ਇੱਥੇ ਨੂੰ ਆਂਦਾ, ਮਰ ਜਾਂਦਾ ਜੀ। ਇੰਨੇ ਖੱਡੇ ਟੋਏ ਆ, ਇਹ ਗੌਰਮੈਂਟ ਨੂੰ ਦੇਖਣਾ ਚਾਹੀਦਾ। ਉੱਥੋਂ ਲੈ ਕੇ ਤੁਸੀਂ ਆ ਕੇ ਦਿਖਾ ਦਿਓ, ਆਟੋ ਦੇ ਕਿੱਥੋਂ ਆਣੀ ਮਰੀਜ਼?
ਨਹੀਂ, ਦੇਖੋ, ਮੇਨ ਰੋਡ ਤਾਂ ਸਾਰਾ ਵਧੀਆ।
ਵਧੀਆ।
ਇਹ ਸਰਕਾਰੀ ਹਸਪਤਾਲ ਦੀ ਇਹ ਮੈਨੂੰ ਵੀ ਸਮਝ ਨਹੀਂ ਆਈ ਕਿ ਇਹ ਸਾਰੀ ਕਿਉਂ ਟੁੱਟੀ ਹੋਈ ਆ।
ਦੇਖ ਲਓ, ਤੁਹਾਡੇ ਸਾਹਮਣੇ ਬਜਰੀ ਪਾਉਂਦੇ ਟੁੱਟ ਜਾਂਦੀ ਹੈ।
ਬਜਰੀ ਪਾਉਂਦੇ ਆ, ਟੁੱਟ ਜਾਂਦੀ ਨਹੀਂ, ਨਾਲੇ ਦੇਖੋ, ਨਾਲ ਅਦਾਲਤਾਂ ਵੀ ਨਾਲ ਆ।
ਬਜਰੀ। ਅਦਾਲਤਾਂ ਨਾਲ ਵਾ, ਸਰਕਾਰੀ ਮੁਲਾਜ਼ਮ ਵੀ ਆਉਂਦੇ, ਸਾਰਿਆਂ ਨੂੰ ਪਤਾ ਹੀ ਹੈ।
ਔਰ ਹਰ ਇੱਕ ਸੀਨੀਅਰ ਅਫਸਰ ਵੀ ਆਉਂਦੇ ਆ।
ਸੀਨੀਅਰ ਅਫਸਰ ਵੀ ਆਉਂਦੇ ਆ, ਬੱਤੀ ਵਾਲੀਆਂ ਗੱਡੀਆਂ ਵੀ ਆਉਂਦੀਆਂ, ਹਰੇਕ ਮੁਲਾਜ਼ਮ ਨੂੰ ਪਤਾ ਹੀ ਆ। ਪਰ ਹੁਣ ਕਹੀਏ ਕਿਹਨੂੰ ਜੀ? ਸਾਡੇ ਵਰਗੇ ਮਾਤੜਾਂ ਨੇ ਕਿਹਨੂੰ ਕਹਿਣਾ? ਮੇਰਾ ਪਿੰਡ ਲੰਗੜੋਈ ਆ, ਲੰਗੜੋਈ ਦੀ ਜ਼ਮੀਨ ਹੀ ਸਾਰੀ ਲੰਗੜੋਈ ਦੀ।
ਲੰਗੜੋਈ ਦੀ ਹੈ।
ਤੁਹਾਨੂੰ ਤਾਂ ਪਤਾ ਹੀ ਹੈ।
ਕਹਿਣ ਦਾ ਭਾਵ ਇਹੀ ਆ ਕਿ ਇਹ ਜਿਹੜੀ ਸੜਕ ਆ, ਇਹ ਮਰੀਜ਼ਾਂ ਨਾਲੋਂ ਵੀ ਜ਼ਿਆਦਾ ਮਰੀਜ਼
ਮੈਂ ਕਹਿੰਦਾ ਜੀ, ਹੁਣ ਆਟੋ, ਕਈ ਬੰਦੇ ਪੈਸਾ ਨਹੀਂ ਲਾਣਾ ਚਾਹੁੰਦੇ, ਮਰੀਜ਼ ਨੂੰ ਚੱਕ ਕੇ ਆਟੋ 'ਚ ਲੈ ਕੇ ਆਉਂਦੇ ਆ।
ਆਟੋ 'ਚ ਲੈ ਕੇ ਆਉਂਦੇ।
ਆਟੋ ਦੇਖੋ ਕਿੱਦਾਂ ਆਉਂਦੀ ਹੈ ਤੇ ਅੱਧੀ ਤਾਂ ਖੜ ਜਾਂਦੀ ਹੈ ਆਟੋ।
ਖੜ ਜਾਂਦੀ ਆ। ਆਹ ਦੇਖ ਪਾ ਰਹੇ ਆ, ਦੇਖੋ ਇਹ ਗੱਡੀਆਂ ਆ ਰਹੀਆਂ ਆ। ਕਹਿਣ ਦਾ ਮਤਲਬ ਹੈ ਸੜਕ ਦੇ ਹਾਲਾਤ ਇੰਨੇ ਬੁਰੇ ਹੈਗੇ ਆ। ਆਹ ਤੁਸੀਂ ਦੇਖ ਪਾ ਰਹੇ ਹੋ ਸੜਕ ਦਾ ਇੰਨੇ ਬੁਰੇ ਹਾਲਾਤ ਹੈਗੇ ਆ। ਸੀਨੀਅਰ ਅਫਸਰਾਂ ਦੀਆਂ ਸਾਰੀਆਂ ਇੱਧਰ ਗੱਡੀਆਂ ਆਉਂਦੀਆਂ ਨੇ, ਪਰ ਸੜਕ ਦੀ ਬਾਤ ਪੁੱਛਣ ਵਾਲਾ ਕੋਈ ਵੀ ਨਹੀਂ ਆ। ਤੁਸੀਂ ਦੇਖ ਸਕਦੇ ਆ ਪੇਸ਼ੈਂਟ ਜਿਹੜੇ ਆ ਇੱਥੇ ਆਉਂਦੇ ਨੇ। ਇਹ ਮੇਨ ਜਿਹੜਾ ਆ ਹਾਈਵੇ ਤਾਂ ਤੁਸੀਂ ਦੇਖ ਪਾ ਰਹੇ ਹੋ, ਹਾਈਵੇ ਤੇ ਬੜਾ ਵਧੀਆ ਹੈਗਾ ਆ। ਹਾਈਵੇ ਜਿਹੜਾ ਹੈਗਾ ਉਹ ਸਾਰੇ ਦਾ ਸਾਰਾ ਬਹੁਤ ਹੀ ਵਧੀਆ ਹੈਗਾ ਆ, ਪਰ ਜਿੱਥੋਂ ਇਹ ਸਰਕਾਰੀ ਹਸਪਤਾਲ ਦੀ ਸੜਕ ਜਿਹੜੀ ਆ ਸ਼ੁਰੂ ਹੋ ਜਾਂਦੀ ਹੈਗੀ ਆ, ਉੱਥੋਂ ਤੁਸੀਂ ਹਾਲਾਤ ਦੇਖ ਸਕਦੇ ਆ ਕਿ ਜਿੱਥੋਂ ਸਰਕਾਰੀ ਹਸਪਤਾਲ ਦੀ ਸੜਕ ਇਹ ਸ਼ੁਰੂ ਹੁੰਦੀ ਹੈਗੀ ਆ, ਉੱਥੋਂ ਇਹਦੇ ਹਾਲਾਤ ਦੇਖ ਸਕਦੇ ਆ ਕਿ ਤੁਸੀਂ ਕਿੰਨੇ ਹਾਲਤ ਖਰਾਬ ਨੇ। ਮਤਲਬ ਪੂਰੀ ਦੀ ਪੂਰੀ ਸੜਕ ਕਹਿ ਸਕਦੇ ਆ ਤਕਰੀਬਨ ਤਕਰੀਬਨ ਜਿਹੜੀ ਹੈ ਇਹ ਟੁੱਟੀ ਹੋਈ ਹੈਗੀ ਆ। ਇੱਥੇ ਮਰੀਜ਼ ਆਉਂਦੇ ਨੇ, ਕਿਸੇ ਦਾ ਵੀ ਕੋਈ ਇਸ ਪਾਸੇ ਵੱਲ, ਉਹਨਾਂ ਦੇ ਦੱਸਣ ਮੁਤਾਬਕ ਜਿਹੜੀ ਗੱਲਬਾਤ ਅਸੀਂ ਇੱਥੇ ਲੋਕਾਂ ਨਾਲ ਕੀਤੀ ਹੈਗੀ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਆ ਕਿ ਇਹਨੂੰ ਕਈ ਸਾਲ ਹੋ ਗਏ ਨੇ, ਪਰ ਇਸ ਪਾਸੇ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਇਹ ਤੁਸੀਂ ਸਰਕਾਰੀ ਹਸਪਤਾਲ, ਸਿਵਲ ਹਸਪਤਾਲ ਨੂੰ ਜੋ ਮੇਨ ਰੋਡ ਤੋਂ ਸੜਕ ਸ਼ੁਰੂ ਹੀ ਹੁੰਦੀ ਆ, ਉੱਥੋਂ ਇਸ ਦੇ ਹਾਲਾਤ ਜਿਹੜੇ ਆ ਦੇਖ ਪਾ ਰਹੇ ਹੋ। ਔਰ ਜਿਹੜੀ ਹਾਈਵੇ ਹੈਗਾ ਆ, ਉਹ ਬਿਲਕੁਲ ਠੀਕ ਹੈਗਾ ਆ। ਪੁਲਿਸ ਵੱਲੋਂ ਵੀ ਚੰਗੇ ਪ੍ਰਬੰਧ ਕੀਤੇ ਹੋਏ ਨੇ, ਟ੍ਰੈਫਿਕ ਪੁਲਿਸ ਦਾ ਇੱਥੇ ਪ੍ਰਬੰਧ ਰਹਿੰਦਾ ਹੈਗਾ ਆ, ਟ੍ਰੈਫਿਕ ਨੂੰ ਜਿਹੜਾ ਉਹ ਡਿਵਾਈਡ ਕੀਤਾ ਜਾਵੇ। ਜੋ ਵਧੀਆ ਗੱਲ ਹੈ, ਅਸੀਂ ਉਸ ਨੂੰ ਵਧੀਆ ਗੱਲ ਵੀ ਕਹਾਂਗੇ, ਕਿਉਂਕਿ ਹਸਪੀਟਲ ਹੈਗਾ ਆ, ਗੱਡੀਆਂ ਮੁੜਨੀਆਂ ਹੁੰਦੀਆਂ ਹੈਗੀਆਂ ਆ, ਇਸ ਕਰਕੇ ਪ੍ਰਸ਼ਾਸਨ ਵੱਲੋਂ ਇੱਥੋਂ ਵਧੀਆ ਪ੍ਰਬੰਧ ਕੀਤੇ ਹੋਏ ਨੇ। ਪਰ ਇੱਥੇ ਦੀ ਜਿਹੜੀ ਸੜਕ ਦੇ ਹਾਲਾਤ ਨੇ, ਉਹ ਤੁਸੀਂ ਦੇਖ ਪਾ ਰਹੇ ਹੋ, ਬੇਹੱਦ ਹੀ ਖਰਾਬ ਹਾਲਾਤ ਨੇ। ਇੱਥੇ ਮਰੀਜ਼ ਕਿਸ ਤਰ੍ਹਾਂ ਆਏਗਾ? ਔਰ ਜੇ ਆਏਗਾ ਤੇ ਇੱਥੋਂ ਸੜਕ ਨੂੰ ਤੋਂ ਉਸ ਨੂੰ ਆ ਤੁਸੀਂ ਗੱਡੀ ਦੇਖ ਪਾ ਰਹੇ ਹੋ, ਜਾਣ ਨੂੰ ਕਿੰਨਾ ਸਮਾਂ ਲੱਗੇਗਾ? Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਹੁਣ ਦੇਖਦੇ ਹਾਂ ਕਿ ਇਸ ਸੜਕ ਦੇ ਵੱਲ ਕਦੋਂ ਧਿਆਨ ਹੁੰਦਾ ਆ, ਜਦ ਕਿ ਸਾਰੇ ਅਫਸਰ ਵੀ ਜਿਹੜੇ ਆ ਉਹ ਇੱਥੇ ਹੀ ਰਹਿੰਦੇ ਨੇ, ਇੱਥੇ ਆਉਂਦੇ ਜਾਂਦੇ ਨੇ। ਹੁਣ ਦੇਖਦੇ ਹਾਂ ਕਿ ਇਹ ਜੋ ਬਿਮਾਰ ਪਈ ਸੜਕ ਹੈ, ਇਸ ਦਾ ਇਲਾਜ ਕਦੋਂ ਕੀਤਾ ਜਾਵੇਗਾ।